ਬਾਬੇ ਦੀ ਨਵੀਂ CCTV ਵੀਡੀਓ ਨਿਕਲ ਕੇ ਸਾਹਮਣੇ ਆਈ ਕਿ ਕਿਸ ਤਰ੍ਹਾਂ ਉਸ ਦੇ ਉੱਤੇ ਜਿਹੜੀ ਆ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਦੇ ਵੱਲੋਂ ਛਾਲ ਮਾਰ ਕੇ ਆਪਣੀ ਜਾਨ ਬਚਾਈ ਗਈ ਆ। ਪੂਰੀ ਫੁਰਤੀ ਦੇ ਨਾਲ ਆਪਣੀ ਜਾਨ ਬਚਾਈ ਗਈ, ਨਹੀਂ ਤੇ ਖੇੜੀ ਵਾਲੇ ਬਾਬੇ ਦੀ ਜ਼ਿੰਦਗੀ ਤੱਕ ਖਤਮ ਹੋ ਸਕਦੀ। ਤਾਂ ਸਹੁਰੇ ਪਰਿਵਾਰ ਉੱਤੇ ਇਲਜ਼ਾਮ ਲੱਗੇ ਨੇ ਕਿ ਖੇੜੀ ਵਾਲੇ ਬਾਬੇ ਦੇ ਉੱਤੇ ਕਿਸ ਤਰ੍ਹਾਂ ਵਰਨਾ ਗੱਡੀ ਗੋਲੀ ਵਾਂਗ ਚੜਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਸਵੀਰਾਂ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦੇਖ ਸਕਦੇ ਹੋ ਤਸਵੀਰਾਂ ਕਿ ਕਿਸ ਤਰ੍ਹਾਂ ਜਦੋਂ ਇਹਨਾਂ ਦੀ ਆਪਸ ਦੇ ਵਿੱਚ ਲੜਾਈ ਹੋ ਰਹੀ ਸੀ, ਉਸ ਤੋਂ ਬਾਅਦ ਜਦੋਂ ਹਸਪਤਾਲ ਦੇ ਵਿੱਚ ਪਹੁੰਚਦੇ ਨੇ ਤਾਂ ਮੌਕੇ ਉੱਤੇ ਕਿਸ ਤਰ੍ਹਾਂ ਆਪਣੀ ਗੱਡੀ ਦੇ ਕੋਲ ਖੇੜੀ ਵਾਲਾ ਬਾਬਾ ਖੜਾ ਹੁੰਦਾ, ਤਾਂ ਮੌਕੇ ਉੱਤੇ ਇੱਕ ਵਰਨਾ, ਤੇਜ਼ ਰਫ਼ਤਾਰ ਗੱਡੀ ਵਰਨਾ ਆਉਂਦੀ ਆ ਤਾਂ ਖੇੜੀ ਵਾਲੇ ਬਾਬੇ ਦੇ ਵਿੱਚ ਆ ਕੇ ਵੱਜਦੀ ਆ। ਪਰ ਫੁਰਤੀ ਦੇਖੋ ਤੁਸੀਂ ਕਿ ਗੋਲੀ ਵਾਂਗ ਛਾਲ ਮਾਰ ਕੇ ਖੇੜੀ ਵਾਲਾ ਬਾਬਾ ਉਸ ਗੱਡੀ ਦੇ ਉੱਤੇ ਚੜ ਜਾਂਦਾ। ਜੇਕਰ ਨਾ ਚੜਦਾ ਤਾਂ ਮੌਕੇ ਉੱਤੇ ਜਾਨ ਜਾ ਸਕਦੀ ਸੀ। ਖੇੜੀ ਵਾਲੇ ਬਾਬੇ ਦੀ ਤਸਵੀਰ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਗੋਲੀ ਵਾਂਗ ਛਾਲ ਮਾਰ ਕੇ ਗੱਡੀ ਦੇ ਉੱਤੇ ਚੜ ਗਿਆ, ਬੁਰੇ ਤਰੀਕੇ ਦੇ ਨਾਲ ਹੇਠਾਂ ਡਿੱਗਦਾ ਤਾਂ ਉਸ ਤੋਂ ਬਾਅਦ ਉਸ ਦੀ ਕੁੱਟਮਾਰ ਵੀ ਕੀਤੀ ਜਾਂਦੀ ਆ। ਤਾਂ ਲਗਾਤਾਰ ਡਿਸਪਿਊਟ ਚੱਲ ਰਿਹਾ ਖੇੜੀ ਵਾਲੇ ਬਾਬੇ ਦਾ ਆਪਣੇ ਸਹੁਰੇ ਪਰਿਵਾਰਕ ਮੈਂਬਰਾਂ ਦੇ ਨਾਲ ਆ ਜਿਹੜਾ ਆ ਝਗੜਾ ਚੱਲ ਰਿਹਾ, ਵਿਆਹ ਸ਼ਾਦੀ ਨੂੰ ਲੈ ਕੇ ਝਗੜਾ ਜਿਹੜਾ ਲਗਾਤਾਰ ਚੱਲ ਰਿਹਾ ਹੈਗਾ। ਤਾਂ ਤਸਵੀਰਾਂ ਦੇਖ ਸਕਦੇ ਕਿਸ ਤਰ੍ਹਾਂ ਰੈੱਡ ਲਾਈਟ ਜੋ ਤੁਹਾਨੂੰ ਦਿਖਾ ਰਿਹਾ, ਰੈੱਡ ਸਰਕਲ ਦਿਖਾ ਰਿਹਾ, ਉੱਥੇ ਬਾਬਾ ਜਿਹੜਾ ਆ ਆਪਣੀ ਗੱਡੀ ਦੇ ਕੋਲੋਂ ਸਾਈਡ ਤੇ ਆਂਦਾ। ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਬਾਬਾ ਜਿਹੜਾ ਆ ਉਹ ਗੱਡੀ ਦੇ ਕੋਲ ਖੜਾ ਹੁੰਦਾ ਆਪਣੀ ਫੋਰਚੂਨਰ ਦੇ ਕੋਲ। ਉਸ ਤੋਂ ਬਾਅਦ ਜਦੋਂ ਸਾਈਡ ਤੇ ਆਂਦਾ ਤਾਂ ਇੱਕਦਮ ਦੇਖ ਸਕਦੇ ਹੋ ਕਿਸ ਤਰ੍ਹਾਂ ਕਾਰ ਆ ਕੇ ਜਦੋਂ ਵਿੱਚ ਵੱਜਣ ਲੱਗਦੀ ਤਾਂ ਛਾਲ ਮਾਰ ਕੇ ਬਾਬਾ ਕਾਰ ਦੇ ਉੱਤੇ ਜੰਪ ਕਰ ਜਾਂਦਾ। ਜੇਕਰ ਜੰਪ ਨਾ ਕਰਦਾ ਤਾਂ ਮੌਕੇ ਦੇ ਉੱਤੇ ਬਾਬੇ ਨੇ ਇਸ ਤੇਜ਼ ਰਫ਼ਤਾਰ ਗੱਡੀ ਦੇ ਥੱਲੇ ਆ ਜਾਣਾ ਸੀਗਾ, ਤਾਂ ਮੌਕੇ ਤੇ ਜਾਨ ਤੱਕ ਜਾ ਸਕਦੀ ਸੀ। ਤਾਂ ਪੁਲਿਸ ਨੇ CCTV ਫੁਟੇਜ ਖੰਗਾਲੀ, ਜਿਸ ਦੇ ਆਧਾਰ ਦੇ ਉੱਤੇ ਮਾਮਲਾ ਦਰਜ ਕਰ ਕੀਤਾ ਗਿਆ। ਤਾਂ ਦੱਸ ਦੇਣਾ ਚਾਹੁੰਦੇ ਹਾਂ ਕਿ ਕ੍ਰਾਸ ਪਰਚਾ ਹੋ ਚੁੱਕਿਆ, ਖੇੜੀ ਵਾਲੇ ਬਾਬੇ ਦੇ ਸਾਲੇ ਦੇ ਉੱਤੇ ਵੀ ਪਰਚਾ ਦਰਜ ਕਰ ਲਿਆ ਗਿਆ। ਇਸ ਤੋਂ ਇਲਾਵਾ ਦੋ ਹੋਰ ਵਿਅਕਤੀਆਂ ਤੇ ਬਾਈ ਨੇਮ ਪਰਚਾ ਦਰਜ ਕੀਤਾ ਗਿਆ ਤੇ ਚਾਰ ਪੰਜ ਜਣਿਆਂ ਦੇ ਉੱਤੇ, ਅਣਪਛਾਤਿਆਂ ਦੇ ਉੱਤੇ ਪਰਚਾ ਜਿਹੜਾ ਆ ਦਰਜ ਕਰ ਲਿਆ ਗਿਆ। ਤਾਂ ਪਰਿਵਾਰਕ ਮੈਂਬਰਾਂ ਦੇ ਆਪਸੀ ਦੋਵਾਂ ਦੇ ਜਿਹੜਾ ਆ ਲੜਾਈ ਝਗੜਾ ਚੱਲ ਰਿਹਾ। ਖੇੜੀ ਵਾਲੇ ਬਾਬੇ ਦਾ ਪਿਛਲੇ ਸਾਲ ਹੀ ਅਜੇ ਵਿਆਹ ਹੁੰਦਾ ਆ, ਪਰ ਖੇੜੀ ਵਾਲੇ ਬਾਬੇ ਦੇ ਇਲਜ਼ਾਮ ਆ ਕਿ ਮੇਰੀ ਪਤਨੀ ਨੂੰ ਮੇਰੇ ਕੋਲ ਆਉਣ ਨਹੀਂ ਦਿੱਤਾ ਜਾ ਰਿਹਾ ਤੇ ਪਿਛਲੇ ਕਈ ਦਿਨਾਂ ਤੋਂ ਆਪਣੇ ਪੇਕੇ ਘਰ ਦੇ ਵਿੱਚ ਰਹਿੰਦੀ, ਜਿਸ ਤੋਂ ਬਾਅਦ ਖੇੜੀ ਵਾਲਾ ਬਾਬਾ ਕਹਿੰਦਾ ਕਿ ਮੈਨੂੰ ਇਹਨਾਂ ਨੇ ਘਰ 'ਚ ਗੱਲਬਾਤ ਕਰਨ ਦੀ ਲਈ ਬੁਲਾਇਆ, ਪਰ ਗੱਲਬਾਤ ਕਰਦੇ ਕਰਦੇ ਆਪਸ ਦੇ ਵਿੱਚ ਜਿਹੜੀ ਆ ਲੜਾਈ ਹੋ ਜਾਂਦੀ ਆ ਤਾਂ ਖੂਨੀ ਰੂਪ ਜਿਹੜੀ ਆ ਅਖਤਿਆਰ ਕਰ ਲੈਂਦੀ ਆ। ਤਾਂ ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਸਕਦੇ ਕਿਸ ਤਰ੍ਹਾਂ ਆ ਜਿਹੜਾ ਆ ਖੇੜੀ ਵਾਲੇ ਬਾਬੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਤਾਂ ਖੂਨੀ ਜਿਹੜੀਆਂ ਤਸਵੀਰਾਂ ਜਿਹੜੀਆਂ ਜਦੋਂ ਆਪਣਾ ਰੂਪ ਲੈ ਲੈਂਦੀਆਂ, ਉਸ ਤੋਂ ਬਾਅਦ ਖੇੜੀ ਵਾਲੇ ਬਾਬੇ ਦੀ ਸੱਸ ਵੀ ਇਲਜ਼ਾਮ ਲਗਾਉਂਦੀ ਹੈ ਕਿ ਮੇਰੇ ਪੱਟ ਦੇ ਵਿੱਚ ਗੋਲੀ ਮਾਰੀ ਗਈ ਹੈ, ਹਸਪਤਾਲ ਜਾ ਕੇ ਦਾਖਲ ਹੋ ਜਾਂਦੀ। ਦੂਸਰੇ ਪਾਸੇ ਖੇੜੀ ਵਾਲਾ ਬਾਬਾ ਵੀ ਜਿਹੜਾ ਹੈ ਉਹ ਕਹਿੰਦਾ ਮੈਨੂੰ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ ਹੈਗਾ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਗੱਡੀ ਦੇ ਵਿੱਚ ਮਾਰੀ ਜਾਂਦੀ ਹੈ, ਖੇੜੀ ਵਾਲੇ ਬਾਬੇ ਦੇ ਵਿੱਚ ਗੱਡੀ ਮਾਰੀ ਜਾਂਦੀ ਆ। ਹਾਲਾਂਕਿ ਫੁਰਤੀ ਮਾਰ ਕੇ ਖੇੜੀ ਵਾਲਾ ਬਾਬਾ ਉਸ ਗੱਡੀ ਦੇ ਉੱਤੇ ਚੜ ਜਾਂਦਾ, ਜਿਸ ਤੋਂ ਬਾਅਦ ਖੇੜੀ ਵਾਲਾ ਬਾਬਾ ਬੁਰੇ ਤਰੀਕੇ ਦੇ ਨਾਲ ਹੇਠਾਂ ਡਿੱਗਦਾ ਤਾਂ ਉਸ ਨੂੰ ਚੁੱਕ ਕੇ ਜਿਹੜਾ ਆ ਜਿਹੜਾ ਉਸ ਦੇ ਬਾਅਦ ਉਸ ਦੇ ਉੱਤੇ ਡਾਂਗਾਂ ਦੇ ਨਾਲ ਉਸ ਦੀ ਕੁਟਾਈ ਵੀ ਕੀਤੀ ਜਾਂਦੀ ਆ। ਦੇਖ ਸਕਦੇ ਕਿਸ ਤਰ੍ਹਾਂ ਭੱਜਦੇ ਹੋਏ ਨਜ਼ਰ ਆ ਰਹੇ, ਡੰਡਿਆਂ ਦੇ ਨਾਲ ਕੁੱਟਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਸਕਦੇ ਕਿਸ ਤਰ੍ਹਾਂ ਇੱਕ ਭਿਆਨਕ ਰੂਪ ਅਖਤਿਆਰ ਕਰ ਲਿਆ। ਪਿਛਲੇ ਸਾਲ ਹੀ ਖੇੜੀ ਵਾਲੇ ਬਾਬੇ ਦਾ ਵਿਆਹ ਹੋਇਆ ਸੀਗਾ ਫਤਿਹਗੜ੍ਹ ਸਾਹਿਬ ਦੇ ਵਿੱਚ, ਇੱਕ ਲੜਕੀ ਸਾਹਿਬਜੋਤ ਕੌਰ ਦੇ ਨਾਲ ਵਿਆਹ ਹੁੰਦਾ ਹੈ। ਉਸ ਦੇ ਬਾਅਦ ਦੋਹਾਂ ਦਾ ਆਪਸ ਵਿੱਚ ਡਿਸਪਿਊਟ ਚੱਲਣ ਲੱਗਦਾ, ਦੋਹਾਂ ਦਾ ਆਪਸ ਵਿੱਚ ਝਗੜਾ ਚੱਲਣ ਲੱਗਦਾ, ਜਿਸ ਦੇ ਬਾਅਦ ਝਗੜਾ ਇੰਨਾ ਜ਼ਿਆਦਾ ਖੌਫਨਾਕ ਰੂਪ ਅਖਤਿਆਰ ਕਰ ਲੈਂਦਾ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਖੇੜੀ ਵਾਲਾ ਬਾਬਾ ਜਦੋਂ ਆਪਣੀ ਪਤਨੀ ਦੇ ਨੂੰ ਘਰੇ ਲਿਆਉਣ ਲਈ, ਸੁਲ੍ਹਾ ਸਫਾਈ ਦੇ ਲਈ ਆਪਣੇ ਪੇਕੇ ਪਰਿਵਾਰ ਦੇ ਵਿੱਚ ਪਹੁੰਚਦਾ, ਦੋਹਾਂ ਦੀ ਆਪਸ ਦੇ ਵਿੱਚ ਲੜਾਈ ਹੋ ਜਾਂਦੀ। ਤਾਂ ਹੁਣ ਨਵੀਂ ਸੀਸੀਟੀਵੀ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ ਜਿੱਥੇ ਖੇੜੀ ਵਾਲੇ ਬਾਬੇ ਦੇ ਉੱਤੇ ਗੱਡੀ ਚੜਨ ਲੱਗੀ ਸੀਗੀ। ਤਾਂ ਇੱਕ ਵਾਰ ਫਿਰ ਸੀਸੀਟੀਵੀ ਤੁਹਾਨੂੰ ਫੁਟੇਜ ਦਿਖਾਵਾਂਗੇ ਕਿ ਗੱਡੀ ਚੜਨ ਲੱਗਦੀ ਹੈ। ਦੇਖੋ ਕਿਸ ਤਰ੍ਹਾਂ ਛਾਲ ਮਾਰ ਕੇ ਖੇੜੀ ਵਾਲਾ ਬਾਬਾ ਉਸ ਗੱਡੀ ਦੇ ਉੱਤੇ ਚੜ ਜਾਂਦਾ, ਵਰਨਾ ਗੱਡੀ ਦੇ ਉੱਤੇ ਚੜ ਜਾਂਦਾ ਤਾਂ ਬੁਰੇ ਤਰੀਕੇ ਦੇ ਨਾਲ ਹੇਠਾਂ ਡਿੱਗਦਾ। ਦੇਖ ਸਕਦੇ ਹੋ ਤਸਵੀਰ ਇੱਕ ਵਾਰ ਫਿਰ ਦਿਖਾ ਰਹੇ ਕਿ ਕਿਸ ਤਰ੍ਹਾਂ ਦੇਖੋ ਛਾਲ ਮਾਰ ਕੇ ਉੱਪਰ ਉੱਡ ਜਾਂਦਾ ਖੇੜੀ ਵਾਲਾ ਬਾਬਾ ਤੇ ਉਸ ਗੱਡੀ ਦੇ ਉੱਤੇ ਚੜ ਜਾਂਦਾ। ਜੇਕਰ ਨਾ ਛਾਲ ਮਾਰਦਾ ਤਾਂ ਇਸ ਗੱਡੀ ਦੇ ਥੱਲੇ ਆ ਜਾਣਾ ਸੀਗਾ ਖੇੜੀ ਵਾਲੇ ਬਾਬੇ ਨੇ ਤੇ ਮੌਕੇ ਤੇ ਜਾਨ ਤੱਕ ਜਾ ਸਕਦੀ। ਹਾਲਾਂਕਿ ਬਾਅਦ ਵਿੱਚ ਉਹ ਗੱਡੀ ਵਾਲਿਆਂ ਨੇ ਇਸ ਨੂੰ ਬੁਰੇ ਤਰੀਕੇ ਦੇ ਨਾਲ ਕੁੱਟਿਆ ਤੇ ਪੁਲਿਸ ਦੇ ਜਾਣ ਪੁਲਿਸ ਵੱਲੋਂ ਦਿੱਤੀ ਜਾਣਕਾਰੀ ਮੁਤਾਬਕ ਇਹ ਗੱਡੀ ਸਹੁਰਾ ਪਰਿਵਾਰ, ਖੇੜੀ ਵਾਲੇ ਬਾਬੇ ਦੇ ਸਹੁਰਾ ਪਰਿਵਾਰ ਜਿਹੜੇ ਉਹ ਗੱਡੀ ਲਿਆ ਕੇ ਇਸ ਦੇ ਉੱਤੇ ਚਾੜਨ ਦੀ ਕੋਸ਼ਿਸ਼ ਕਰਦਾ ਕਿ ਕਿਸ ਤਰ੍ਹਾਂ ਜਦੋਂ ਇਹਨਾਂ ਦੀ ਆਪਸ ਦੇ ਵਿੱਚ ਲੜਾਈ ਹੋ ਰਹੀ ਸੀ, ਉਸ ਦੇ ਬਾਅਦ ਜਦੋਂ ਹਸਪਤਾਲ ਦੇ ਵਿੱਚ ਪਹੁੰਚਦੇ ਨੇ ਤਾਂ ਮੌਕੇ ਉੱਤੇ ਕਿਸ ਤਰ੍ਹਾਂ ਆਪਣੀ ਗੱਡੀ ਦੇ ਕੋਲ ਖੇੜੀ ਵਾਲਾ ਬਾਬਾ ਖੜਾ ਹੁੰਦਾ ਤਾਂ ਮੌਕੇ ਉੱਤੇ ਇੱਕ ਵਰਨਾ, ਤੇਜ਼ ਰਫ਼ਤਾਰ ਗੱਡੀ ਵਰਨਾ ਆਉਂਦੀ ਆ ਤਾਂ ਖੇੜੀ ਵਾਲੇ ਬਾਬੇ ਦੇ ਵਿੱਚ ਆ ਕੇ ਵੱਜਦੀ ਆ। ਪਰ ਫੁਰਤੀ ਦੇਖੋ ਤੁਸੀਂ ਕਿ ਗੋਲੀ ਵਾਂਗ ਛਾਲ ਮਾਰ ਕੇ ਖੇੜੀ ਵਾਲਾ ਬਾਬਾ ਉਸ ਗੱਡੀ ਦੇ ਉੱਤੇ ਚੜ ਜਾਂਦਾ। ਜੇਕਰ ਨਾ ਚੜਦਾ ਤਾਂ ਮੌਕੇ ਉੱਤੇ ਜਾਨ ਜਾ ਸਕਦੀ ਸੀ। ਖੇੜੀ ਵਾਲੇ ਬਾਬੇ ਦੀ ਤਸਵੀਰ ਦੇਖ ਸਕਦੇ ਤੁਸੀਂ ਕਿ ਕਿਸ ਤਰ੍ਹਾਂ ਗੋਲੀ ਵਾਂਗ ਛਾਲ ਮਾਰ ਕੇ ਗੱਡੀ ਦੇ ਉੱਤੇ ਚੜ ਗਿਆ, ਬੁਰੇ ਤਰੀਕੇ ਦੇ ਨਾਲ ਹੇਠਾਂ ਡਿੱਗਦਾ ਤਾਂ ਉਸ ਤੋਂ ਬਾਅਦ ਉਸਦੀ ਕੁੱਟਮਾਰ ਵੀ ਕੀਤੀ ਜਾਂਦੀ ਆ। ਤਾਂ ਲਗਾਤਾਰ ਡਿਸਪਿਊਟ ਚੱਲ ਰਿਹਾ ਖੇੜੀ ਵਾਲੇ ਬਾਬੇ ਦਾ ਆਪਣੇ ਸਹੁਰੇ ਪਰਿਵਾਰਕ ਮੈਂਬਰਾਂ ਦੇ ਨਾਲ ਆ ਜਿਹੜਾ ਆ ਝਗੜਾ ਚੱਲ ਰਿਹਾ, ਵਿਆਹ ਸ਼ਾਦੀ ਨੂੰ ਲੈ ਕੇ ਝਗੜਾ ਜਿਹੜਾ ਲਗਾਤਾਰ ਚੱਲ ਰਿਹਾ ਹੈਗਾ। ਤਾਂ ਤਸਵੀਰਾਂ ਦੇਖ ਸਕਦੇ ਕਿਸ ਤਰ੍ਹਾਂ ਰੈੱਡ ਲਾਈਟ ਜੋ ਤੁਹਾਨੂੰ ਦਿਖਾ ਰਹੇ ਆ, ਰੈੱਡ ਸਰਕਲ ਦਿਖਾ ਰਹੇ ਆ, ਉੱਥੇ ਬਾਬਾ ਜਿਹੜਾ ਆ ਆਪਣੀ ਗੱਡੀ ਦੇ ਕੋਲੋਂ ਸਾਈਡ ਤੇ ਆਂਦਾ। ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਬਾਬਾ ਜਿਹੜਾ ਆ ਉਹ ਗੱਡੀ ਦੇ ਕੋਲ ਖੜਾ ਹੁੰਦਾ ਆਪਣੀ ਫੋਰਚੂਨਰ ਦੇ ਕੋਲ। ਉਸ ਤੋਂ ਬਾਅਦ ਜਦੋਂ ਸਾਈਡ ਤੇ ਆਂਦਾ ਤਾਂ ਇੱਕਦਮ ਦੇਖ ਸਕਦੇ ਹੋ ਕਿਸ ਤਰ੍ਹਾਂ ਕਾਰ ਆ ਕੇ ਜਦੋਂ ਵਿੱਚ ਵੱਜਣ ਲੱਗਦੀ ਤਾਂ ਛਾਲ ਮਾਰ ਕੇ ਬਾਬਾ ਕਾਰ ਦੇ ਉੱਤੇ ਜੰਪ ਕਰ ਜਾਂਦਾ। ਜੇਕਰ ਜੰਪ ਨਾ ਕਰਦਾ ਤਾਂ ਮੌਕੇ ਦੇ ਉੱਤੇ ਬਾਬੇ ਨੇ ਇਸ ਤੇਜ਼ ਰਫ਼ਤਾਰ ਗੱਡੀ ਦੇ ਥੱਲੇ ਆ ਜਾਣਾ ਸੀਗਾ ਤਾਂ ਮੌਕੇ ਤੇ ਜਾਨ ਤੱਕ ਜਾ ਸਕਦੀ ਸੀ। ਤਾਂ ਪੁਲਿਸ ਨੇ ਸੀਸੀਟੀਵੀ ਫੁਟੇਜ ਖੰਗਾਲੀ ਜਿਸ ਦੇ ਆਧਾਰ ਦੇ ਉੱਤੇ ਮਾਮਲਾ ਦਰਜ ਕਰ ਕੀਤਾ ਗਿਆ। ਤਾਂ ਦੱਸ ਦੇਣਾ ਚਾਹੁੰਦੇ ਹਾਂ ਕਿ ਕ੍ਰਾਸ ਪਰਚਾ ਹੋ ਚੁੱਕਿਆ, ਖੇੜੀ ਵਾਲੇ ਬਾਬੇ ਦੇ ਸਾਲੇ ਦੇ ਉੱਤੇ ਵੀ ਪਰਚਾ ਦਰਜ ਕਰ ਲਿਆ ਗਿਆ। ਇਸ ਤੋਂ ਇਲਾਵਾ ਦੋ ਹੋਰ ਵਿਅਕਤੀਆਂ ਤੇ ਬਾਈ ਨੇਮ ਪਰਚਾ ਦਰਜ ਕੀਤਾ ਗਿਆ ਤੇ ਚਾਰ ਪੰਜ ਜਣਿਆਂ ਦੇ ਉੱਤੇ, ਅਣਪਛਾਤਿਆਂ ਦੇ ਉੱਤੇ ਪਰਚਾ ਜਿਹੜਾ ਆ ਦਰਜ ਕਰ ਲਿਆ ਗਿਆ। ਤਾਂ ਪਰਿਵਾਰਕ ਮੈਂਬਰਾਂ ਦੇ ਆਪਸੀ ਦੋਵਾਂ ਦੇ ਜਿਹੜਾ ਆ ਲੜਾਈ ਝਗੜਾ ਚੱਲ ਰਿਹਾ। ਖੇੜੀ ਵਾਲੇ ਬਾਬੇ ਦਾ ਪਿਛਲੇ ਸਾਲ ਹੀ ਅਜੇ ਵਿਆਹ ਹੁੰਦਾ ਆ, ਪਰ ਖੇੜੀ ਵਾਲੇ ਬਾਬੇ ਦੇ ਇਲਜ਼ਾਮ ਆ ਕਿ ਮੇਰੀ ਪਤਨੀ ਨੂੰ ਮੇਰੇ ਕੋਲ ਆਉਣ ਨਹੀਂ ਦਿੱਤਾ ਜਾ ਰਿਹਾ ਤੇ ਪਿਛਲੇ ਕਈ ਦਿਨਾਂ ਤੋਂ ਆਪਣੇ ਪੇਕੇ ਘਰ ਦੇ ਵਿੱਚ ਰਹਿੰਦੀ, ਜਿਸ ਦੇ ਬਾਅਦ ਖੇੜੀ ਵਾਲਾ ਬਾਬਾ ਕਹਿੰਦਾ ਕਿ ਮੈਨੂੰ ਇਹਨਾਂ ਨੇ ਘਰ 'ਚ ਗੱਲਬਾਤ ਕਰਨ ਦੀ ਲਈ ਬੁਲਾਇਆ, ਪਰ ਗੱਲਬਾਤ ਕਰਦੇ ਕਰਦੇ ਆਪਸ ਦੇ ਵਿੱਚ ਜਿਹੜੀ ਆ ਲੜਾਈ ਹੋ ਜਾਂਦੀ ਆ ਤਾਂ ਖੂਨੀ ਰੂਪ ਜਿਹੜੀ ਆ ਅਖਤਿਆਰ ਕਰ ਲੈਂਦੀ ਆ। ਤਾਂ ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਸਕਦੇ ਕਿਸ ਤਰ੍ਹਾਂ ਆ ਜਿਹੜਾ ਆ ਖੇੜੀ ਵਾਲੇ ਬਾਬੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਤਾਂ ਖੂਨੀ ਜਿਹੜੀਆਂ ਤਸਵੀਰਾਂ ਜਿਹੜੀਆਂ ਜਦੋਂ ਆਪਣਾ ਰੂਪ ਲੈ ਲੈਂਦੀਆਂ, ਉਸ ਤੋਂ ਬਾਅਦ ਖੇੜੀ ਵਾਲੇ ਬਾਬੇ ਦੀ ਸੱਸ ਵੀ ਇਲਜ਼ਾਮ ਲਗਾਉਂਦੀ ਹੈ ਕਿ ਮੇਰੇ ਪੱਟ ਦੇ ਵਿੱਚ ਗੋਲੀ ਮਾਰੀ ਗਈ ਹੈ, ਹਸਪਤਾਲ ਜਾ ਕੇ ਦਾਖਲ ਹੋ ਜਾਂਦੀ। ਦੂਸਰੇ ਪਾਸੇ ਖੇੜੀ ਵਾਲਾ ਬਾਬਾ ਵੀ ਜਿਹੜਾ ਹੈ ਉਹ ਕਹਿੰਦਾ ਮੈਨੂੰ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ ਹੈਗਾ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਗੱਡੀ ਦੇ ਵਿੱਚ ਮਾਰੀ ਜਾਂਦੀ ਹੈ, ਖੇੜੀ ਵਾਲੇ ਬਾਬੇ ਦੇ ਵਿੱਚ ਗੱਡੀ ਮਾਰੀ ਜਾਂਦੀ ਆ। ਹਾਲਾਂਕਿ ਫੁਰਤੀ ਮਾਰ ਕੇ ਖੇੜੀ ਵਾਲਾ ਬਾਬਾ ਉਸ ਗੱਡੀ ਦੇ ਉੱਤੇ ਚੜ ਜਾਂਦਾ, ਜਿਸ ਤੋਂ ਬਾਅਦ ਖੇੜੀ ਵਾਲਾ ਬਾਬਾ ਬੁਰੇ ਤਰੀਕੇ ਦੇ ਨਾਲ ਹੇਠਾਂ ਡਿੱਗਦਾ ਤਾਂ ਉਸ ਨੂੰ ਚੁੱਕ ਕੇ ਜਿਹੜਾ ਆ ਜਿਹੜਾ ਉਸ ਦੇ ਬਾਅਦ ਉਸ ਦੇ ਉੱਤੇ ਡਾਂਗਾਂ ਦੇ ਨਾਲ ਉਸ ਦੀ ਕੁਟਾਈ ਵੀ ਕੀਤੀ ਜਾਂਦੀ ਆ। ਦੇਖ ਸਕਦੇ ਕਿਸ ਤਰ੍ਹਾਂ ਭੱਜਦੇ ਹੋਏ ਨਜ਼ਰ ਆ ਰਹੇ, ਡੰਡਿਆਂ ਦੇ ਨਾਲ ਕੁੱਟਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਸਕਦੇ ਕਿਸ ਤਰ੍ਹਾਂ ਇੱਕ ਭਿਆਨਕ ਰੂਪ ਅਖਤਿਆਰ ਕਰ ਲਿਆ। ਪਿਛਲੇ ਸਾਲ ਹੀ ਖੇੜੀ ਵਾਲੇ ਬਾਬੇ ਦਾ ਵਿਆਹ ਹੋਇਆ ਸੀਗਾ ਫਤਿਹਗੜ੍ਹ ਸਾਹਿਬ ਦੇ ਵਿੱਚ, ਇੱਕ ਲੜਕੀ ਸਾਹਿਬਜੋਤ ਕੌਰ ਦੇ ਨਾਲ ਵਿਆਹ ਹੁੰਦਾ ਹੈ। ਉਸ ਤੋਂ ਬਾਅਦ ਦੋਹਾਂ ਦਾ ਆਪਸ ਵਿੱਚ ਡਿਸਪਿਊਟ ਚੱਲਣ ਲੱਗਦਾ, ਦੋਹਾਂ ਦਾ ਆਪਸ ਵਿੱਚ ਝਗੜਾ ਚੱਲਣ ਲੱਗਦਾ, ਜਿਸ ਦੇ ਬਾਅਦ ਝਗੜਾ ਇੰਨਾ ਜ਼ਿਆਦਾ ਖੌਫਨਾਕ ਰੂਪ ਅਖਤਿਆਰ ਕਰ ਲੈਂਦਾ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਖੇੜੀ ਵਾਲਾ ਬਾਬਾ ਜਦੋਂ ਆਪਣੀ ਪਤਨੀ ਦੇ ਨੂੰ ਘਰੇ ਲਿਆਉਣ ਲਈ ਸੁਲ੍ਹਾ ਸਫਾਈ ਦੇ ਲਈ ਆਪਣੇ ਪੇਕੇ ਪਰਿਵਾਰ ਦੇ ਵਿੱਚ ਪਹੁੰਚਦਾ ਤਾਂ ਦੋਹਾਂ ਦੀ ਆਪਸ ਦੇ ਵਿੱਚ ਲੜਾਈ ਹੋ ਜਾਂਦੀ। ਤਾਂ ਹੁਣ ਨਵੀਂ ਸੀਸੀਟੀਵੀ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ ਜਿੱਥੇ ਖੇੜੀ ਵਾਲੇ ਬਾਬੇ ਦੇ ਉੱਤੇ ਗੱਡੀ ਚੜਨ ਲੱਗੀ ਸੀਗੀ। ਤਾਂ ਇੱਕ ਵਾਰ ਫਿਰ ਸੀਸੀਟੀਵੀ ਤੁਹਾਨੂੰ ਫੁਟੇਜ ਦਿਖਾਵਾਂਗੇ ਕਿ ਗੱਡੀ ਚੜਨ ਲੱਗਦੀ ਹੈ। ਦੇਖੋ ਕਿਸ ਤਰ੍ਹਾਂ ਛਾਲ ਮਾਰ ਕੇ ਖੇੜੀ ਵਾਲਾ ਬਾਬਾ ਉਸ ਗੱਡੀ ਦੇ ਉੱਤੇ ਚੜ ਜਾਂਦਾ, ਵਰਨਾ ਗੱਡੀ ਦੇ ਉੱਤੇ ਚੜ ਜਾਂਦਾ ਤਾਂ ਬੁਰੇ ਤਰੀਕੇ ਦੇ ਨਾਲ ਹੇਠਾਂ ਡਿੱਗਦਾ। ਦੇਖ ਸਕਦੇ ਹੋ ਤਸਵੀਰ ਇੱਕ ਵਾਰ ਫਿਰ ਦਿਖਾ ਰਹੇ ਕਿ ਕਿਸ ਤਰ੍ਹਾਂ ਦੇਖੋ ਛਾਲ ਮਾਰ ਕੇ ਉੱਪਰ ਉੱਡ ਜਾਂਦਾ ਖੇੜੀ ਵਾਲਾ ਬਾਬਾ ਤੇ ਉਸ ਗੱਡੀ ਦੇ ਉੱਤੇ ਚੜ ਜਾਂਦਾ। ਜੇਕਰ ਨਾ ਛਾਲ ਮਾਰਦਾ ਤਾਂ ਇਸ ਗੱਡੀ ਦੇ ਥੱਲੇ ਆ ਜਾਣਾ ਸੀਗਾ ਖੇੜੀ ਵਾਲੇ ਬਾਬੇ ਨੇ ਤੇ ਮੌਕੇ ਤੇ ਜਾਨ ਤੱਕ ਜਾ ਸਕਦੀ। ਹਾਲਾਂਕਿ ਬਾਅਦ ਵਿੱਚ ਉਹ ਗੱਡੀ ਵਾਲਿਆਂ ਨੇ ਇਸ ਨੂੰ ਬੁਰੇ ਤਰੀਕੇ ਦੇ ਨਾਲ ਕੁੱਟਿਆ ਤੇ ਪੁਲਿਸ ਦੇ ਜਾਣ ਪੁਲਿਸ ਵੱਲੋਂ ਦਿੱਤੀ ਜਾਣਕਾਰੀ ਮੁਤਾਬਕ ਇਹ ਗੱਡੀ ਸਹੁਰਾ ਪਰਿਵਾਰ ਖੇੜੀ ਵਾਲੇ ਬਾਬੇ ਦੇ ਸਹੁਰਾ ਪਰਿਵਾਰ ਜਿਹੜੇ ਉਹ ਗੱਡੀ ਲਿਆ ਕੇ ਇਸ ਦੇ ਉੱਤੇ ਚਾੜਨ ਦੀ ਕੋਸ਼ਿਸ਼ ਕਰਨਾ ਕਿ ਕਿਸ ਤਰ੍ਹਾਂ ਜਦੋਂ ਇਹਨਾਂ ਦੀ ਆਪਸ ਦੇ ਵਿੱਚ ਲੜਾਈ ਹੋ ਰਹੀ ਸੀ, ਉਸ ਤੋਂ ਬਾਅਦ ਜਦੋਂ ਹਸਪਤਾਲ ਦੇ ਵਿੱਚ ਪਹੁੰਚਦੇ ਨੇ ਤਾਂ ਮੌਕੇ ਉੱਤੇ ਕਿਸ ਤਰ੍ਹਾਂ ਆਪਣੀ ਗੱਡੀ ਦੇ ਕੋਲ ਖੇੜੀ ਵਾਲਾ ਬਾਬਾ ਖੜਾ ਹੁੰਦਾ ਤਾਂ ਮੌਕੇ ਉੱਤੇ ਇੱਕ ਵਰਨਾ ਤੇਜ਼ ਰਫ਼ਤਾਰ ਗੱਡੀ ਵਰਨਾ ਆਉਂਦੀ ਆ ਤਾਂ ਖੇੜੀ ਵਾਲੇ ਬਾਬੇ ਦੇ ਵਿੱਚ ਆ ਕੇ ਵੱਜਦੀ ਆ। ਪਰ ਫੁਰਤੀ ਦੇਖੋ ਤੁਸੀਂ ਕਿ ਗੋਲੀ ਵਾਂਗ ਛਾਲ ਮਾਰ ਕੇ ਖੇੜੀ ਵਾਲਾ ਬਾਬਾ ਉਸ ਗੱਡੀ ਦੇ ਉੱਤੇ ਚੜ ਜਾਂਦਾ। ਜੇਕਰ ਨਾ ਚੜਦਾ ਤਾਂ ਮੌਕੇ ਉੱਤੇ ਜਾਨ ਜਾ ਸਕਦੀ ਸੀ। ਖੇੜੀ ਵਾਲੇ ਬਾਬੇ ਦੀ ਤਸਵੀਰ ਦੇਖ ਸਕਦੇ ਤੁਸੀਂ ਕਿ ਕਿਸ ਤਰ੍ਹਾਂ ਗੋਲੀ ਵਾਂਗ ਛਾਲ ਮਾਰ ਕੇ ਗੱਡੀ ਦੇ ਉੱਤੇ ਚੜ ਗਿਆ, ਬੁਰੇ ਤਰੀਕੇ ਦੇ ਨਾਲ ਹੇਠਾਂ ਡਿੱਗਦਾ ਤਾਂ ਉਸ ਤੋਂ ਬਾਅਦ ਉਸਦੀ ਕੁੱਟਮਾਰ ਵੀ ਕੀਤੀ ਜਾਂਦੀ ਆ। ਤਾਂ ਲਗਾਤਾਰ ਡਿਸਪਿਊਟ ਚੱਲ ਰਿਹਾ ਖੇੜੀ ਵਾਲੇ ਬਾਬੇ ਦਾ ਆਪਣੇ ਸਹੁਰੇ ਪਰਿਵਾਰਕ ਮੈਂਬਰਾਂ ਦੇ ਨਾਲ ਆ ਜਿਹੜਾ ਆ ਝਗੜਾ ਚੱਲ ਰਿਹਾ, ਵਿਆਹ ਸ਼ਾਦੀ ਨੂੰ ਲੈ ਕੇ ਝਗੜਾ ਜਿਹੜਾ ਲਗਾਤਾਰ ਚੱਲ ਰਿਹਾ ਹੈਗਾ। ਤਾਂ ਤਸਵੀਰਾਂ ਦੇਖ ਸਕਦੇ ਕਿਸ ਤਰ੍ਹਾਂ ਰੈੱਡ ਲਾਈਟ ਜੋ ਤੁਹਾਨੂੰ ਦਿਖਾ ਰਹੇ ਆ, ਰੈੱਡ ਸਰਕਲ ਦਿਖਾ ਰਹੇ ਆ, ਉੱਥੇ ਬਾਬਾ ਜਿਹੜਾ ਆ ਆਪਣੀ ਗੱਡੀ ਦੇ ਕੋਲੋਂ ਸਾਈਡ ਤੇ ਆਂਦਾ। ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਬਾਬਾ ਜਿਹੜਾ ਆ ਉਹ ਗੱਡੀ ਦੇ ਕੋਲ ਖੜਾ ਹੁੰਦਾ ਆਪਣੀ ਫੋਰਚੂਨਰ ਦੇ ਕੋਲ। ਉਸ ਤੋਂ ਬਾਅਦ ਜਦੋਂ ਸਾਈਡ ਤੇ ਆਂਦਾ ਤਾਂ ਇੱਕਦਮ ਦੇਖ ਸਕਦੇ ਹੋ ਕਿਸ ਤਰ੍ਹਾਂ ਕਾਰ ਆ ਕੇ ਜਦੋਂ ਵਿੱਚ ਵੱਜਣ ਲੱਗਦੀ ਤਾਂ ਛਾਲ ਮਾਰ ਕੇ ਬਾਬਾ ਕਾਰ ਦੇ ਉੱਤੇ ਜੰਪ ਕਰ ਜਾਂਦਾ। ਜੇਕਰ ਜੰਪ ਨਾ ਕਰਦਾ ਤਾਂ ਮੌਕੇ ਦੇ ਉੱਤੇ ਬਾਬੇ ਨੇ ਇਸ ਤੇਜ਼ ਰਫ਼ਤਾਰ ਗੱਡੀ ਦੇ ਥੱਲੇ ਆ ਜਾਣਾ ਸੀਗਾ, ਤਾਂ ਮੌਕੇ ਤੇ ਜਾਨ ਤੱਕ ਜਾ ਸਕਦੀ ਸੀ। ਤਾਂ ਪੁਲਿਸ ਨੇ ਸੀਸੀਟੀਵੀ ਫੁਟੇਜ ਖੰਗਾਲੀ, ਜਿਸ ਦੇ ਆਧਾਰ ਦੇ ਉੱਤੇ ਮਾਮਲਾ ਦਰਜ ਕਰ ਕੀਤਾ ਗਿਆ। ਤਾਂ ਦੱਸ ਦੇਣਾ ਚਾਹੁੰਦੇ ਹਾਂ ਕਿ ਕ੍ਰਾਸ ਪਰਚਾ ਹੋ ਚੁੱਕਿਆ, ਖੇੜੀ ਵਾਲੇ ਬਾਬੇ ਦੇ ਸਾਲੇ ਦੇ ਉੱਤੇ ਵੀ ਪਰਚਾ ਦਰਜ ਕਰ ਲਿਆ ਗਿਆ। ਇਸ ਤੋਂ ਇਲਾਵਾ ਦੋ ਹੋਰ ਵਿਅਕਤੀਆਂ ਤੇ ਬਾਈ ਨੇਮ ਪਰਚਾ ਦਰਜ ਕੀਤਾ ਗਿਆ ਤੇ ਚਾਰ ਪੰਜ ਜਣਿਆਂ ਦੇ ਉੱਤੇ, ਅਣਪਛਾਤਿਆਂ ਦੇ ਉੱਤੇ ਪਰਚਾ ਜਿਹੜਾ ਆ ਦਰਜ ਕਰ ਲਿਆ ਗਿਆ। ਤਾਂ ਪਰਿਵਾਰਕ ਮੈਂਬਰਾਂ ਦੇ ਆਪਸੀ ਦੋਹਾਂ ਦੇ ਜਿਹੜਾ ਆ ਲੜਾਈ ਝਗੜਾ ਚੱਲ ਰਿਹਾ। ਖੇੜੀ ਵਾਲੇ ਬਾਬੇ ਦਾ ਪਿਛਲੇ ਸਾਲ ਹੀ ਅਜੇ ਵਿਆਹ ਹੁੰਦਾ ਆ, ਪਰ ਖੇੜੀ ਵਾਲੇ ਬਾਬੇ ਦੇ ਇਲਜ਼ਾਮ ਆ ਕਿ ਮੇਰੀ ਪਤਨੀ ਨੂੰ ਮੇਰੇ ਕੋਲ ਆਉਣ ਨਹੀਂ ਦਿੱਤਾ ਜਾ ਰਿਹਾ ਤੇ ਪਿਛਲੇ ਕਈ ਦਿਨਾਂ ਤੋਂ ਆਪਣੇ ਪੇਕੇ ਘਰ ਦੇ ਵਿੱਚ ਰਹਿੰਦੀ, ਜਿਸ ਤੋਂ ਬਾਅਦ ਖੇੜੀ ਵਾਲਾ ਬਾਬਾ ਕਹਿੰਦਾ ਕਿ ਮੈਨੂੰ ਇਹਨਾਂ ਨੇ ਘਰ 'ਚ ਗੱਲਬਾਤ ਕਰਨ ਦੀ ਲਈ ਬੁਲਾਇਆ, ਪਰ ਗੱਲਬਾਤ ਕਰਦੇ ਕਰਦੇ ਆਪਸ ਦੇ ਵਿੱਚ ਜਿਹੜੀ ਆ ਲੜਾਈ ਹੋ ਜਾਂਦੀ ਆ ਤਾਂ ਖੂਨੀ ਰੂਪ ਜਿਹੜੀ ਆ ਅਖਤਿਆਰ ਕਰ ਲੈਂਦੀ ਆ। ਤਾਂ ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਸਕਦੇ ਕਿਸ ਤਰ੍ਹਾਂ ਆ ਜਿਹੜਾ ਆ ਖੇੜੀ ਵਾਲੇ ਬਾਬੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਤਾਂ ਖੂਨੀ ਜਿਹੜੀਆਂ ਤਸਵੀਰਾਂ ਜਿਹੜੀਆਂ ਜਦੋਂ ਆਪਣਾ ਰੂਪ ਲੈ ਲੈਂਦੀਆਂ, ਉਸ ਤੋਂ ਬਾਅਦ ਖੇੜੀ ਵਾਲੇ ਬਾਬੇ ਦੀ ਸੱਸ ਵੀ ਇਲਜ਼ਾਮ ਲਗਾਉਂਦੀ ਹੈ ਕਿ ਮੇਰੇ ਪੱਟ ਦੇ ਵਿੱਚ ਗੋਲੀ ਮਾਰੀ ਗਈ, ਹਸਪਤਾਲ ਜਾ ਕੇ ਦਾਖਲ ਹੋ ਜਾਂਦੀ। ਦੂਸਰੇ ਪਾਸੇ ਖੇੜੀ ਵਾਲਾ ਬਾਬਾ ਵੀ ਜਿਹੜਾ ਹੈ ਉਹ ਕਹਿੰਦਾ ਮੈਨੂੰ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ ਹੈਗਾ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਗੱਡੀ ਦੇ ਵਿੱਚ ਮਾਰੀ ਜਾਂਦੀ ਹੈ, ਖੇੜੀ ਵਾਲੇ ਬਾਬੇ ਦੇ ਵਿੱਚ ਗੱਡੀ ਮਾਰੀ ਜਾਂਦੀ ਆ। ਹਾਲਾਂਕਿ ਫੁਰਤੀ ਮਾਰ ਕੇ ਖੇੜੀ ਵਾਲਾ ਬਾਬਾ ਉਸ ਗੱਡੀ ਦੇ ਉੱਤੇ ਚੜ ਜਾਂਦਾ, ਜਿਸ ਤੋਂ ਬਾਅਦ ਖੇੜੀ ਵਾਲਾ ਬਾਬਾ ਬੁਰੇ ਤਰੀਕੇ ਦੇ ਨਾਲ ਹੇਠਾਂ ਡਿੱਗਦਾ ਤਾਂ ਉਸ ਨੂੰ ਚੁੱਕ ਕੇ ਜਿਹੜਾ ਆ ਜਿਹੜਾ ਉਸ ਦੇ ਬਾਅਦ ਉਸ ਦੇ ਉੱਤੇ ਡਾਂਗਾਂ ਦੇ ਨਾਲ ਉਸ ਦੀ ਕੁਟਾਈ ਵੀ ਕੀਤੀ ਜਾਂਦੀ ਆ। ਦੇਖ ਸਕਦੇ ਕਿਸ ਤਰ੍ਹਾਂ ਭੱਜਦੇ ਹੋਏ ਨਜ਼ਰ ਆ ਰਹੇ, ਡੰਡਿਆਂ ਦੇ ਨਾਲ ਕੁੱਟਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਸਕਦੇ ਕਿਸ ਤਰ੍ਹਾਂ ਇੱਕ ਭਿਆਨਕ ਰੂਪ ਅਖਤਿਆਰ ਕਰ ਲਿਆ। ਪਿਛਲੇ ਸਾਲ ਹੀ ਖੇੜੀ ਵਾਲੇ ਬਾਬੇ ਦਾ ਵਿਆਹ ਹੋਇਆ ਸੀਗਾ ਫਤਿਹਗੜ੍ਹ ਸਾਹਿਬ ਦੇ ਵਿੱਚ, ਇੱਕ ਲੜਕੀ ਸਾਹਿਬਜੋਤ ਕੌਰ ਦੇ ਨਾਲ ਵਿਆਹ ਹੁੰਦਾ ਹੈ। ਉਸ ਤੋਂ ਬਾਅਦ ਦੋਹਾਂ ਦਾ ਆਪਸ ਵਿੱਚ ਡਿਸਪਿਊਟ ਚੱਲਣ ਲੱਗਦਾ, ਦੋਹਾਂ ਦਾ ਆਪਸ ਵਿੱਚ ਝਗੜਾ ਚੱਲਣ ਲੱਗਦਾ, ਜਿਸ ਤੋਂ ਬਾਅਦ ਝਗੜਾ ਇੰਨਾ ਜ਼ਿਆਦਾ ਖੌਫਨਾਕ ਰੂਪ ਅਖਤਿਆਰ ਕਰ ਲੈਂਦਾ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਖੇੜੀ ਵਾਲਾ ਬਾਬਾ ਜਦੋਂ ਆਪਣੀ ਪਤਨੀ ਦੇ ਨੂੰ ਘਰੇ ਲਿਆਉਣ ਲਈ ਸੁਲ੍ਹਾ ਸਫਾਈ ਦੇ ਲਈ ਆਪਣੇ ਪੇਕੇ ਪਰਿਵਾਰ ਦੇ ਵਿੱਚ ਪਹੁੰਚਦਾ ਤਾਂ ਦੋਹਾਂ ਦੀ ਆਪਸ ਦੇ ਵਿੱਚ ਲੜਾਈ ਹੋ ਜਾਂਦੀ। ਤਾਂ ਹੁਣ ਨਵੀਂ ਸੀਸੀਟੀਵੀ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ ਜਿੱਥੇ ਖੇੜੀ ਵਾਲੇ ਬਾਬੇ ਦੇ ਉੱਤੇ ਗੱਡੀ ਚੜਨ ਲੱਗੀ ਸੀਗੀ। ਤਾਂ ਇੱਕ ਵਾਰ ਫਿਰ ਸੀਸੀਟੀਵੀ ਤੁਹਾਨੂੰ ਫੁਟੇਜ ਦਿਖਾਵਾਂਗੇ ਕਿ ਗੱਡੀ ਚੜਨ ਲੱਗਦੀ ਹੈ। ਦੇਖੋ ਕਿਸ ਤਰ੍ਹਾਂ ਛਾਲ ਮਾਰ ਕੇ ਖੇੜੀ ਵਾਲਾ ਬਾਬਾ ਉਸ ਗੱਡੀ ਦੇ ਉੱਤੇ ਚੜ ਜਾਂਦਾ, ਵਰਨਾ ਗੱਡੀ ਦੇ ਉੱਤੇ ਚੜ ਜਾਂਦਾ ਤਾਂ ਬੁਰੇ ਤਰੀਕੇ ਦੇ ਨਾਲ ਹੇਠਾਂ ਡਿੱਗਦਾ। ਦੇਖ ਸਕਦੇ ਹੋ ਤਸਵੀਰ ਇੱਕ ਵਾਰ ਫਿਰ ਦਿਖਾ ਰਹੇ ਕਿ ਕਿਸ ਤਰ੍ਹਾਂ ਦੇਖੋ ਛਾਲ ਮਾਰ ਕੇ ਉੱਪਰ ਉੱਡ ਜਾਂਦਾ ਖੇੜੀ ਵਾਲਾ ਬਾਬਾ ਤੇ ਉਸ ਗੱਡੀ ਦੇ ਉੱਤੇ ਚੜ ਜਾਂਦਾ। ਜੇਕਰ ਨਾ ਛਾਲ ਮਾਰਦਾ ਤਾਂ ਇਸ ਗੱਡੀ ਦੇ ਥੱਲੇ ਆ ਜਾਣਾ ਸੀਗਾ ਖੇੜੀ ਵਾਲੇ ਬਾਬੇ ਨੇ ਤੇ ਮੌਕੇ ਤੇ ਜਾਨ ਤੱਕ ਜਾ ਸਕਦੀ। ਹਾਲਾਂਕਿ ਬਾਅਦ ਵਿੱਚ ਉਹ ਗੱਡੀ ਵਾਲਿਆਂ ਨੇ ਇਸ ਨੂੰ ਬੁਰੇ ਤਰੀਕੇ ਦੇ ਨਾਲ ਕੁੱਟਿਆ ਤੇ ਪੁਲਿਸ ਦੇ ਜਾਣ ਪੁਲਿਸ ਵੱਲੋਂ ਦਿੱਤੀ ਜਾਣਕਾਰੀ ਮੁਤਾਬਕ ਕਿ ਗੱਡੀ ਸਹੁਰਾ ਪਰਿਵਾਰ, ਖੇੜੀ ਵਾਲੇ ਬਾਬੇ ਦੇ ਸਹੁਰਾ ਪਰਿਵਾਰ ਜਿਹੜੇ ਉਹ ਗੱਡੀ ਲਿਆ ਕੇ ਇਸ ਦੇ ਉੱਤੇ ਚਾੜਨ ਦੀ ਕੋਸ਼ਿਸ਼ ਕਰਦਾ ਕਿ ਕਿਸ ਤਰ੍ਹਾਂ ਜਦੋਂ ਇਹਨਾਂ ਦੀ ਆਪਸ ਦੇ ਵਿੱਚ ਲੜਾਈ ਹੋ ਰਹੀ ਸੀ, ਉਸ ਤੋਂ ਬਾਅਦ ਜਦੋਂ ਹਸਪਤਾਲ ਦੇ ਵਿੱਚ ਪਹੁੰਚਦੇ ਨੇ ਤਾਂ ਮੌਕੇ ਉੱਤੇ ਕਿਸ ਤਰ੍ਹਾਂ ਆਪਣੀ ਗੱਡੀ ਦੇ ਕੋਲ ਖੇੜੀ ਵਾਲਾ ਬਾਬਾ ਖੜਾ ਹੁੰਦਾ ਤਾਂ ਮੌਕੇ ਉੱਤੇ ਇੱਕ ਵਰਨਾ, ਤੇਜ਼ ਰਫ਼ਤਾਰ ਗੱਡੀ ਵਰਨਾ ਆਉਂਦੀ ਆ ਤਾਂ ਖੇੜੀ ਵਾਲੇ ਬਾਬੇ ਦੇ ਵਿੱਚ ਆ ਕੇ ਵੱਜਦੀ ਆ। ਪਰ ਫੁਰਤੀ ਦੇਖੋ ਤੁਸੀਂ ਕਿ ਗੋਲੀ ਵਾਂਗ ਛਾਲ ਮਾਰ ਕੇ ਖੇੜੀ ਵਾਲਾ ਬਾਬਾ ਉਸ ਗੱਡੀ ਦੇ ਉੱਤੇ ਚੜ ਜਾਂਦਾ। ਜੇਕਰ ਨਾ ਚੜਦਾ ਤਾਂ ਮੌਕੇ ਉੱਤੇ ਜਾਨ ਜਾ ਸਕਦੀ ਸੀ। ਖੇੜੀ ਵਾਲੇ ਬਾਬੇ ਦੀ ਤਸਵੀਰ ਦੇਖ ਸਕਦੇ ਤੁਸੀਂ ਕਿ ਕਿਸ ਤਰ੍ਹਾਂ ਗੋਲੀ ਵਾਂਗ ਛਾਲ ਮਾਰ ਕੇ ਗੱਡੀ ਦੇ ਉੱਤੇ ਚੜ ਗਿਆ, ਬੁਰੇ ਤਰੀਕੇ ਦੇ ਨਾਲ ਹੇਠਾਂ ਡਿੱਗਦਾ ਤਾਂ ਉਸ ਤੋਂ ਬਾਅਦ ਉਸਦੀ ਕੁੱਟਮਾਰ ਵੀ ਕੀਤੀ ਜਾਂਦੀ ਆ। ਤਾਂ ਲਗਾਤਾਰ ਡਿਸਪਿਊਟ ਚੱਲ ਰਿਹਾ ਖੇੜੀ ਵਾਲੇ ਬਾਬੇ ਦਾ ਆਪਣੇ ਸਹੁਰੇ ਪਰਿਵਾਰਕ ਮੈਂਬਰਾਂ ਦੇ ਨਾਲ ਆ ਜਿਹੜਾ ਆ ਝਗੜਾ ਚੱਲ ਰਿਹਾ, ਵਿਆਹ ਸ਼ਾਦੀ ਨੂੰ ਲੈ ਕੇ ਝਗੜਾ ਜਿਹੜਾ ਲਗਾਤਾਰ ਚੱਲ ਰਿਹਾ ਹੈਗਾ। ਤਾਂ ਤਸਵੀਰਾਂ ਦੇਖ ਸਕਦੇ ਕਿਸ ਤਰ੍ਹਾਂ ਰੈੱਡ ਲਾਈਟ ਜੋ ਤੁਹਾਨੂੰ ਦਿਖਾ ਰਹੇ ਆ, ਰੈੱਡ ਸਰਕਲ ਦਿਖਾ ਰਹੇ ਆ, ਉੱਥੇ ਬਾਬਾ ਜਿਹੜਾ ਆ ਆਪਣੀ ਗੱਡੀ ਦੇ ਕੋਲੋਂ ਸਾਈਡ ਤੇ ਆਂਦਾ। ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਬਾਬਾ ਜਿਹੜਾ ਆ ਉਹ ਗੱਡੀ ਦੇ ਕੋਲ ਖੜਾ ਹੁੰਦਾ ਆਪਣੀ ਫੋਰਚੂਨਰ ਦੇ ਕੋਲ, ਉਸ ਤੋਂ ਬਾਅਦ ਜਦੋਂ ਸਾਈਡ ਤੇ ਆਂਦਾ ਤਾਂ ਇੱਕਦਮ ਦੇਖ ਸਕਦੇ ਹੋ ਕਿਸ ਤਰ੍ਹਾਂ ਕਾਰ ਆ ਕੇ ਜਦੋਂ ਵਿੱਚ ਵੱਜਣ ਲੱਗਦੀ ਤਾਂ ਛਾਲ ਮਾਰ ਕੇ ਬਾਬਾ ਕਾਰ ਦੇ ਉੱਤੇ ਜੰਪ ਕਰ ਜਾਂਦਾ। ਜੇਕਰ ਜੰਪ ਨਾ ਕਰਦਾ ਤਾਂ ਮੌਕੇ ਦੇ ਉੱਤੇ ਬਾਬੇ ਨੇ ਇਸ ਤੇਜ਼ ਰਫ਼ਤਾਰ ਗੱਡੀ ਦੇ ਥੱਲੇ ਆ ਜਾਣਾ ਸੀਗਾ ਤਾਂ ਮੌਕੇ ਤੇ ਜਾਨ ਤੱਕ ਜਾ ਸਕਦੀ ਸੀ। ਤਾਂ ਪੁਲਿਸ ਨੇ ਸੀਸੀਟੀਵੀ ਫੁਟੇਜ ਖੰਗਾਲੀ, ਜਿਸ ਦੇ ਆਧਾਰ ਦੇ ਉੱਤੇ ਮਾਮਲਾ ਦਰਜ ਕਰ ਕੀਤਾ ਗਿਆ। ਤਾਂ ਦੱਸ ਦੇਣਾ ਚਾਹੁੰਦੇ ਹਾਂ ਕਿ ਕ੍ਰਾਸ ਪਰਚਾ ਹੋ ਚੁੱਕਿਆ, ਖੇੜੀ ਵਾਲੇ ਬਾਬੇ ਦੇ ਸਾਲੇ ਦੇ ਉੱਤੇ ਵੀ ਪਰਚਾ ਦਰਜ ਕਰ ਲਿਆ ਗਿਆ। ਇਸ ਤੋਂ ਇਲਾਵਾ ਦੋ ਹੋਰ ਵਿਅਕਤੀਆਂ ਤੇ ਬਾਈ ਨੇਮ ਪਰਚਾ ਦਰਜ ਕੀਤਾ ਗਿਆ ਤੇ ਚਾਰ ਪੰਜ ਜਣਿਆਂ ਦੇ ਉੱਤੇ, ਅਣਪਛਾਤਿਆਂ ਦੇ ਉੱਤੇ ਪਰਚਾ ਜਿਹੜਾ ਆ ਦਰਜ ਕਰ ਲਿਆ ਗਿਆ। ਤਾਂ ਪਰਿਵਾਰਕ ਮੈਂਬਰਾਂ ਦੇ ਆਪਸੀ ਦੋਵਾਂ ਦੇ ਜਿਹੜਾ ਆ ਲੜਾਈ ਝਗੜਾ ਚੱਲ ਰਿਹਾ। ਖੇੜੀ ਵਾਲੇ ਬਾਬੇ ਦਾ ਪਿਛਲੇ ਸਾਲ ਹੀ ਅਜੇ ਵਿਆਹ ਹੁੰਦਾ ਆ, ਪਰ ਖੇੜੀ ਵਾਲੇ ਬਾਬੇ ਦੇ ਇਲਜ਼ਾਮ ਆ ਕਿ ਮੇਰੀ ਪਤਨੀ ਨੂੰ ਮੇਰੇ ਕੋਲ ਆਉਣ ਨਹੀਂ ਦਿੱਤਾ ਜਾ ਰਿਹਾ ਤੇ ਪਿਛਲੇ ਕਈ ਦਿਨਾਂ ਤੋਂ ਆਪਣੇ ਪੇਕੇ ਘਰ ਦੇ ਵਿੱਚ ਰਹਿੰਦੀ, ਜਿਸ ਤੋਂ ਬਾਅਦ ਖੇੜੀ ਵਾਲਾ ਬਾਬਾ ਕਹਿੰਦਾ ਕਿ ਮੈਨੂੰ ਇਹਨਾਂ ਨੇ ਘਰ 'ਚ ਗੱਲਬਾਤ ਕਰਨ ਦੀ ਲਈ ਬੁਲਾਇਆ, ਪਰ ਗੱਲਬਾਤ ਕਰਦੇ ਕਰਦੇ ਆਪਸ ਦੇ ਵਿੱਚ ਜਿਹੜੀ ਆ ਲੜਾਈ ਹੋ ਜਾਂਦੀ ਆ ਤਾਂ ਖੂਨੀ ਰੂਪ ਜਿਹੜੀ ਆ ਅਖਤਿਆਰ ਕਰ ਲੈਂਦੀ ਆ। ਤਾਂ ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਸਕਦੇ ਕਿਸ ਤਰ੍ਹਾਂ ਆ ਜਿਹੜਾ ਆ ਖੇੜੀ ਵਾਲੇ ਬਾਬੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਤਾਂ ਖੂਨੀ ਜਿਹੜੀਆਂ ਤਸਵੀਰਾਂ ਜਿਹੜੀਆਂ ਜਦੋਂ ਆਪਣਾ ਰੂਪ ਲੈ ਲੈਂਦੀਆਂ, ਉਸ ਤੋਂ ਬਾਅਦ ਖੇੜੀ ਵਾਲੇ ਬਾਬੇ ਦੀ ਸੱਸ ਵੀ ਇਲਜ਼ਾਮ ਲਗਾਉਂਦੀ ਹੈ ਕਿ ਮੇਰੇ ਪੱਟ ਦੇ ਵਿੱਚ ਗੋਲੀ ਮਾਰੀ ਗਈ ਹੈ, ਹਸਪਤਾਲ ਜਾ ਕੇ ਦਾਖਲ ਹੋ ਜਾਂਦੀ। ਦੂਸਰੇ ਪਾਸੇ ਖੇੜੀ ਵਾਲਾ ਬਾਬਾ ਵੀ ਜਿਹੜਾ ਹੈ ਉਹ ਕਹਿੰਦਾ ਮੈਨੂੰ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ ਹੈਗਾ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਗੱਡੀ ਦੇ ਵਿੱਚ ਮਾਰੀ ਜਾਂਦੀ ਹੈ, ਖੇੜੀ ਵਾਲੇ ਬਾਬੇ ਦੇ ਵਿੱਚ ਗੱਡੀ ਮਾਰੀ ਜਾਂਦੀ ਆ। ਹਾਲਾਂਕਿ ਫੁਰਤੀ ਮਾਰ ਕੇ ਖੇੜੀ ਵਾਲਾ ਬਾਬਾ ਉਸ ਗੱਡੀ ਦੇ ਉੱਤੇ ਚੜ ਜਾਂਦਾ, ਜਿਸ ਤੋਂ ਬਾਅਦ ਖੇੜੀ ਵਾਲਾ ਬਾਬਾ ਬੁਰੇ ਤਰੀਕੇ ਦੇ ਨਾਲ ਹੇਠਾਂ ਡਿੱਗਦਾ ਤਾਂ ਉਸ ਨੂੰ ਚੁੱਕ ਕੇ ਜਿਹੜਾ ਆ ਜਿਹੜਾ ਉਸ ਦੇ ਬਾਅਦ ਉਸ ਦੇ ਉੱਤੇ ਡਾਂਗਾਂ ਦੇ ਨਾਲ ਉਸ ਦੀ ਕੁਟਾਈ ਵੀ ਕੀਤੀ ਜਾਂਦੀ ਆ। ਦੇਖ ਸਕਦੇ ਕਿਸ ਤਰ੍ਹਾਂ ਭੱਜਦੇ ਹੋਏ ਨਜ਼ਰ ਆ ਰਹੇ, ਡੰਡਿਆਂ ਦੇ ਨਾਲ ਕੁੱਟਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਸਕਦੇ ਕਿਸ ਤਰ੍ਹਾਂ ਇੱਕ ਭਿਆਨਕ ਰੂਪ ਅਖਤਿਆਰ ਕਰ ਲਿਆ। ਪਿਛਲੇ ਸਾਲ ਹੀ ਖੇੜੀ ਵਾਲੇ ਬਾਬੇ ਦਾ ਵਿਆਹ ਹੋਇਆ ਸੀਗਾ ਫਤਿਹਗੜ੍ਹ ਸਾਹਿਬ ਦੇ ਵਿੱਚ, ਇੱਕ ਲੜਕੀ ਸਾਹਿਬਜੋਤ ਕੌਰ ਦੇ ਨਾਲ ਵਿਆਹ ਹੁੰਦਾ ਹੈ। ਉਸ ਤੋਂ ਬਾਅਦ ਦੋਹਾਂ ਦਾ ਆਪਸ ਵਿੱਚ ਡਿਸਪਿਊਟ ਚੱਲਣ ਲੱਗਦਾ, ਦੋਹਾਂ ਦਾ ਆਪਸ ਵਿੱਚ ਝਗੜਾ ਚੱਲਣ ਲੱਗਦਾ, ਜਿਸ ਦੇ ਬਾਅਦ ਝਗੜਾ ਇੰਨਾ ਜ਼ਿਆਦਾ ਅ, ਖੌਫਨਾਕ ਰੂਪ ਅਖਤਿਆਰ ਕਰ ਲੈਂਦਾ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਖੇੜੀ ਵਾਲਾ ਬਾਬਾ ਜਦੋਂ ਆਪਣੀ ਪਤਨੀ ਦੇ ਅ, ਨੂੰ ਘਰੇ ਲਿਆਉਣ ਲਈ, ਸੁਲ੍ਹਾ ਸਫਾਈ ਦੇ ਲਈ ਆਪਣੇ ਪੇਕੇ ਪਰਿਵਾਰ ਦੇ ਵਿੱਚ ਪਹੁੰਚਦਾ ਤਾਂ ਦੋਹਾਂ ਦੀ ਆਪਸ ਦੇ ਵਿੱਚ ਲੜਾਈ ਹੋ ਜਾਂਦੀ। ਤਾਂ ਹੁਣ ਨਵੀਂ CCTV ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ ਜਿੱਥੇ ਖੇੜੀ ਵਾਲੇ ਬਾਬੇ ਦੇ ਉੱਤੇ ਗੱਡੀ ਚੜਨ ਲੱਗੀ ਸੀਗੀ। ਤਾਂ ਇੱਕ ਵਾਰ ਫਿਰ CCTV ਤੁਹਾਨੂੰ ਫੁਟੇਜ ਦਿਖਾਵਾਂਗੇ ਕਿ ਗੱਡੀ ਚੜਨ ਲੱਗਦੀ ਹੈ, ਦੇਖੋ ਕਿਸ ਤਰ੍ਹਾਂ ਛਾਲ ਮਾਰ ਕੇ ਖੇੜੀ ਵਾਲਾ ਬਾਬਾ ਉਸ ਗੱਡੀ ਦੇ ਉੱਤੇ ਚੜ ਜਾਂਦਾ, ਵਰਨਾ ਗੱਡੀ ਦੇ ਉੱਤੇ ਚੜ ਜਾਂਦਾ ਤਾਂ ਬੁਰੇ ਤਰੀਕੇ ਦੇ ਨਾਲ ਹੇਠਾਂ ਡਿੱਗਦਾ। ਦੇਖ ਸਕਦੇ ਹੋ ਤਸਵੀਰ ਇੱਕ ਵਾਰ ਫਿਰ ਦਿਖਾ ਰਹੇ ਕਿ ਕਿਸ ਤਰ੍ਹਾਂ ਦੇਖੋ ਛਾਲ ਮਾਰ ਕੇ ਉੱਪਰ ਉੱਡ ਜਾਂਦਾ ਖੇੜੀ ਵਾਲਾ ਬਾਬਾ ਤੇ ਉਸ ਗੱਡੀ ਦੇ ਉੱਤੇ ਚੜ ਜਾਂਦਾ। ਜੇਕਰ ਨਾ ਛਾਲ ਮਾਰਦਾ ਤਾਂ ਇਸ ਗੱਡੀ ਦੇ ਥੱਲੇ ਆ ਜਾਣਾ।